ਸਸਈ ਕਾਲ ਜੀ ਵੈਰ ਜੀ ਦਾ ਖਾਲਸਾ ਅਸਰੀ ਵੈਰ ਜੀ ਕੀ ਫਤਿਹ ਭਗਵੰਤ ਮਾਨ ਨੂੰ ਅੱਜ ਮੇਰੀ ਇੱਕ ਬੇਨਤੀ ਹੈ ਕਿ ਅਪੀਲ ਆ ਭਗਵੰਤ ਮਾਨ ਨੇ ਇੱਕ ਜਿਹੜੀ ਗੱਲ ਕਹੀ ਆ ਕਿ ਜਿਵਨੀ ਚੋਣਾ ਨੂੰ ਲੈ ਕੇ ਮੈਂ ਹੁਣ ਜਲੰਧਰ ਦੇ ਇੱਕ ਘਰ ਵਿੱਚ ਰਹੂੰਗਾ ਜਾਨੀ ਕਿ ਉੱਥੇ ਮੈਂ ਡੇਰੇ ਲਾਉਂਗਾ ਸੰਗਰੂਰ ਤੋਂ ਹੁਣ ਜਲੰਧਰ ਵਾਲੇ ਪਾਸੇ ਮੋੜ ਕੱਟ ਲਿਆ ਭਗਵੰਤ ਮਾਨ ਜੀ ਜਿੱਥੇ ਮਰਜ਼ੀ ਡੇਰੇ ਲਾ ਲਓ ਪਰ ਜੇਕਰ ਤੁਸੀਂ ਸੱਚੀ ਮੱਚੀ ਪੰਜਾਬ ਦੇ ਹਮਦਰਦੀ ਹੋ ਪੰਜਾਬ ਦੇ ਮੁੱਖ ਮੰਤਰੀ ਹੋ ਤਾਂ ਇਸ ਤੋਂ ਪਹਿਲਾਂ ਨਸਿਆਂ ਦੇ ਖਿਲਾਫ ਤੁਸੀਂ ਕਿੱਥੇ ਡੇਰੇ ਲਾਏ ਨੇ ਬੇਰਜਗਾਰੀ ਵੱਧ ਰਹੀ ਆ ਉਹਦੇ ਲਈ ਕਿੱਥੇ ਡੇਰੇ ਲਾਏ ਨੇ ਸਾਡੇ ਲੋਕ ਕੈਂਸਰ ਨਾਲ ਮਰ ਰਹੇ ਨੇ ਭੁੱਖ ਨਾਲ ਮਰ ਰਹੇ ਨੇ ਉਹਦੋਂ ਡੇਰੇ ਤੁਸੀਂ ਕਦੋਂ ਲਾਓਗੇ ਆਪਣੀ ਤੁਸੀਂ ਕੁਰਸੀਆਂ ਦੇ ਖਾਤਰ ਤਾਂ ਤੁਸੀਂ ਚੰਦ ਤੇ ਤੋਂ ਲੈ ਕੇ ਜਿੱਥੇ ਮਰਜ਼ੀ ਕਹਾਲੀ ਤੋਂ ਉੱਥੇ ਡੇਰੇ ਲਾ ਲਉਗੇ ਪਰ ਕੋਈ ਗਰੀਬਾਂ ਨਾਲ ਖੜਦਾ ਬਰੀਬਾਂ ਦੀ ਹਾਲਚਾਲ ਪੁੱਛਿਆ ਕਿਸੇ ਨੇ ਕਿ ਗਰੀਬ ਭੁੱਖੇ ਸੌਂਦੇ ਨੇ ਜਾਂ ਜਿਹੜੇ ਇਲਾਜ ਜਿੰਨਾ ਦਾ ਨਹੀਂ ਹੋ ਰਿਹਾ ਉਹ ਮਰ ਰਹੇ ਨੇ ਕਦੇ ਉਹਨਾਂ ਲਈ ਕਿਹਾ ਕਿ ਮੈਂ ਫਲਾਣੇ ਪਿੰਡ ਵਿੱਚ ਡੇਰੇ ਲਾਉਂਗਾ ਜਾਂ ਫਲਾਣੇ ਸ਼ਹਿਰ ਦੇ ਵਿੱਚ ਡੇਰੇ ਲਾਉਂਗਾ ਤੇ ਮੈਂ ਉਹਨਾਂ ਦੀ ਸਮੱਸਿਆ ਸੁਣੂੰਗਾ ਗਰੀਬਾਂ ਗਰੀਬਾਂ ਦੀ ਇੱਥੇ ਕੋਈ ਨਹੀਂ ਸੁਣੀ ਜਾਂਦੀ ਪੰਜ ਸਾਲ ਤੁਸੀਂ ਲੈ ਜਾਂਦੇ ਹੋ ਉਹਨਾਂ ਤੋਂ ਵੋਟਾਂ ਭੋਲੇ-ਪਾੜੇ ਲੋਕਾਂ ਤੋਂ ਚੂੜਥਪਾਨ ਮਾਰ ਕੇ ਤੇ ਉਹ ਬੱਚਾ ਦੇ 5 ਸਾਲ ਫਿਰ ਬਿਲਕਦੇ ਰਹਿੰਦੇ ਨੇ ਭਗਵਾਨ ਜੀ ਮਾਨ ਨੂੰ ਮੇਰੀ ਬੇਨਤੀ ਆ ਕਿ ਜੇਕਰ ਤੁਸੀਂ ਸੀਟ ਦੇ ਲਈ ਐਡੇ ਸਰਗਰਦੋਂ ਐਡੀ ਤੁਹਾਨੂੰ ਆਇਆ ਕਿ ਸੀਟ ਅਸੀਂ ਆ ਵੀ ਜਿੱਤ ਲਈਏ ਆ ਵੀ ਜਿੱਤ ਲਈਏ ਪਹਿਲਾਂ ਕਹਿੰਦਾ ਅਸੀਂ 13 0 13 ਆ ਗਿਆ ਪਰ ਲੋਕਾਂ ਨੇ ਏਕਾ ਘੱਟਤਾ ਤਿੰਨ ਸੀਟਾਂ ਬਚੀਆਂ ਤੁਹਾਡੇ ਕੋਲੇ ਜਿਹੜੇ ਹੁਣ ਜਿਮਣੀਆਂ ਚੋਣਾ ਹੋ ਰਹੀਆਂ ਨੇ ਇਹਦੇ ਵਿੱਚੋਂ ਤੁਸੀਂ ਤਰ ਲੋ ਮੱਸੀ ਹੋ ਰਹੇ ਹੋ ਮੈਂ ਸਕਦਾ ਸਾਰੇ ਪਾਰਟੀਆਂ ਹੋ ਰਹੀਆਂ ਨੇ ਪਰ ਮੌਜੂਦਾ ਮੁੱਖ ਮੰਤਰੀ ਤੁਸੀਂ ਹੋ ਮੈਨੂੰ 18 ਸਾਲ ਹੋ ਗਏ ਮੀਡੀਆ ਦੇ ਵਿੱਚ ਕੰਮ ਕਰਦਿਆਂ ਨੂੰ ਪ੍ਰਿੰਟ ਮੀਡੀਆ ਦੇ ਵਿੱਚੋਂ ਬੱਕ ਬੱਕ ਨਿਊਜ਼ ਪੇਪਰਾਂ 'ਚ ਕੰਮ ਕਰ ਰਿਆਂਗਾ ਅੱਜ ਵੀ ਕਰ ਰਿਆਂਗਾ ਤੇ ਮੈਨੂੰ ਉਹ ਗੱਲ ਵੀ ਯਾਦ ਆ ਜਦੋਂ ਮੈਂ ਇੱਕ ਨਿਊਜ਼ ਲਾਈ ਸੀ ਜਦੋਂ ਆ ਬਣਾ ਵਾਲੀ ਥਰਮਲ ਦੇ ਵਿੱਚ ਸ਼ਾਇਦ ਮੈਂ ਗਲਤਨਾ ਹੋਵਾਂ ਖਬਰਾਂ ਸਾਰੀਆਂ ਮੇਰੇ ਕੋਲ ਸਾਹਮਣੇ ਰੱਖੀਆਂ ਪਈਆਂ ਉੱਥੇ ਸੁਖਬੀਰ ਬਦਲ ਨੂੰ ਕੰਦ ਢਾ ਕੇ ਉੱਥੇ ਲੋਕ ਮਾਗਰ ਪੈਗੇ ਜੀ ਕਿਸਾਨ ਮਾਗਰ ਪੈਗੇ ਜੀ ਕੰਦ ਢਾ ਕੇ ਉਹਨਾਂ ਨੂੰ ਕੰਦ ਟੱਪਣੀ ਪਈ ਫਿਰ ਜਾ ਕੇ ਉਹਨਾਂ ਨੂੰ ਗੱਡੀ ਨਸੀਬ ਹੋਈ ਭਵੰਤਮਾਨ ਜੀ ਜਿਸ ਤਰ੍ਹਾਂ ਲੱਗਦਾ ਤੁਹਾਡੇ ਹਾਲਾਤ ਹੋ ਰਹੇ ਨੇ ਜਿਵੇਂ ਲੱਗਦਾ ਕਿ ਤੁਸੀਂ ਲੋਕਾਂ ਦੇ ਵਿੱਚ ਕਹਿੰਦੇ ਸੀ ਅਸੀਂ ਬਦਲਾ ਲਿਆਂਦਾ 2.5 ਤੋਂ ਉੱਪਰ ਦਾ ਸਮਾਂ ਹੋ ਚੁੱਕਿਆਗਾ ਤੁਹਾਨੂੰ ਪਰ ਕਿਦੋਂ ਜਿਹੜਾ ਗਰੀਬਾਂ ਦੇ ਲਈ ਹਵਾ ਦਾ ਨਾਰਾ ਸਾਡੀਆਂ ਜਿਹੜੀਆਂ ਮਾਵਾ ਭੈਣਾ ਨੂੰ 10000 ਰੁਪਇਆ ਕਿਹਾ ਸੀ ਤੁਸੀਂ ਹੁਣ 1100 ਕਹਤਾ ਤੇ ਉਹ ਕਿਦੋਂ ਮਿਲੂਗਾ ਕਿਦੋਂ ਸਿੱਖਿਆ ਫਰੀ ਹੋਊਗੀ ਕਿਦੋਂ ਸਿੱਖਿਆ ਦੇ ਪ੍ਰਬੰਧ ਵਧੀਆ ਹੋਣਗੇ ਕਿਦੋਂ ਸਰਕਾਰੀ ਹਸਪਤਾਲਾਂ 'ਚ ਵਧੀਆ ਡਾਕਟਰ ਤੇ ਵਧੀਆ ਇਲਾਜ ਹੋਣਗੇ ਤੁਸੀਂ ਕਿਹਾ ਸੀ ਬਾਹਰੋਂ ਦਵਾਈ ਲੈਣ ਦੀ ਲੋੜ ਨਹੀਂ ਪੈਣੀ ਕਿ ਡਾਕਟਰ ਤੁਹਾਨੂੰ ਅੰਦਰ ਹੀ ਦਵਾਈ ਦਿਆ ਕਰਨਗੇ ਦੱਸੋ ਕਿਹੜੇ ਹਸਪਤਾਲ ਦੇ ਪੰਜਾਬ ਦੇ ਕਿਹੜੇ ਹਸਪਤਾਲ ਦੇ ਵਿੱਚ ਫਿਰ ਇਲਾਜ ਹੋ ਰਿਹਾ ਜਾਂ ਫਿਰ ਦਵਾਈ ਮਿਲ ਰਹੀ ਆ ਹੋ ਸਕਦਾ ਥੋੜਾ ਘਣਾ ਮਾੜਾ ਮੱਡਾ ਫਰਕ ਪਿਆ ਹੋਵੇ ਜੇ ਟੈਸਟ ਕਰਦੇ ਨੇ ਉਹ ਵੀ ਹਫਤਾ ਹਫਤਾ ਜਿਹੜੇ ਟੈਸਟ ਨੇ ਹਫਤਾ ਲੰਘ ਜਾਂਦਾ ਜਿਹੜੇ ਤੁਸੀਂ ਪਿੰਡਾਂ ਦੇ ਵਿੱਚ ਆ ਹਸਪਤਾਲ ਬਣਾਏ ਨੇ ਮਿੰਨੇ ਜਿਹੇ ਹਸਪਤਾਲ ਉਹਨਾਂ ਨੂੰ ਅਪਗ੍ਰੇਡ ਕੀਤਾਗਾ ਉਹ ਹਫਤਾ ਹਫਤਾ ਜਿਹੜੀਆਂ ਰਿਪੋਰਟਾਂ ਨਹੀਂ ਆਉਂਦੀਆਂ ਉਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ ਉਦੋਂ ਬੰਦਾ ਖਤਮ ਹੋਣ ਦੇ ਕਿਨਾਰੇ ਹੁੰਦਾਗਾ ਜਾਂ ਰਿਪੋਰਟਾਂ ਜਿਹੜੀ ਡੇਟ ਲੰਘ ਚੁੱਕੀ ਹੁੰਦੀ ਆ ਤੁਰਤ ਪੈਰ ਦੀ ਰਿਪੋਰਟ ਹੈ ਜਿਹੜੀ ਡਾਕਟਰ ਉਹ ਹੀ ਮੰਨਦਾ ਹੈਗਾ ਤੇ ਬੜਾ ਇੱਥੇ ਕੁਝ ਹੋ ਰਿਹਾ ਹੈਗਾ ਇੱਕ ਤੁਹਾਡਾ ਮੰਤਰੀ ਆ ਸ਼ਾਇਦ ਐਮਐਲਏ ਮੰਤਰੀ ਪਤਾ ਨਹੀਂ ਕਿੱਥੋਂ ਦਾ ਉਹ ਕਹਿ ਰਿਹਾ ਕਿ ਬਾਦਲ ਕਹਿੰਦਾ ਇੱਕ ਐਮਜ ਦੇ ਕਰਕੇ ਵੋਟਾਂ ਲੈ ਕੇ ਹਰ ਸੇਮਰਤਕਔਰ ਨੂੰ ਜਿਤਾ ਲਿਆ ਕਹਿੰਦਾ ਅਸੀਂ 6 ਹਸਪਤਾਲ ਬਣਾਏ ਨੇ ਸੱਥੋ ਪ੍ਰਚਾਰ ਨਹੀਂ ਹੋਇਆ ਕਿਹਾ ਨਹੀਂ ਗਿਆ ਕਹਿੰਦਾ ਸੀ ਹੁਣ ਮੈਨੂੰ ਨਹੀਂ ਪਤਾ ਤੁਸੀਂ 6 ਹਸਪਤਾਲ ਕਿੱਥੇ ਬਣਾਤੇ ਪੰਜਾਬ ਦੇ ਕਿਹੜੇ ਕੋਨੇ ਦੇ ਵਿੱਚ ਬਣਾਤੇ ਉਹ ਮੈਨੂੰ ਜਰੂਰ ਦੱਸਣਾ ਕਿੱਥੇ ਸਿਹਤ ਹਸਪਤਾਲ ਨੇ ਕੋਈ ਚੰਦ ਤੇ ਤਾਂ ਨਹੀਂ ਜਾਂ ਕੋਈ ਬਾਦ ਯੂਪੀ ਬਿਹਾਰ ਕਿ ਨੀਤੀ ਨਹੀਂ ਬਣਾਤੇ ਕਿਉਂਕਿ ਕੇਜਰੀਵਾਲ ਉੱਧਰ ਹੀ ਜ਼ਿਆਦਾ ਰਹਿੰਦਾ ਸੀ ਮੈਂ ਤੁਹਾਨੂੰ ਵੀਡੀਓ ਸੁਣਾਉਣਾਗਾ ਇੱਕ ਫਿਰ ਆਪਾਂ ਅੱਗੇ ਗੱਲ ਕਰਦੇ ਆਂ ਇਸ ਸੰਬੰਧੀ ਕਿ ਤੁਸੀਂ ਜੋ ਵੀ ਆ ਗਰੀਬਾਂ ਦੇ ਨਾਲ ਕਿਸਾਨਾਂ ਦੇ ਨਾਲ ਜਿਸ ਨਾਲ ਵੀ ਤੁਸੀਂ ਇਹ ਦਗਾ ਕਮਾਉਂਗੇ ਤਾਂ ਫਿਰ ਵੋਟਾਂ 'ਚ ਸਭਕ ਲੋਕ ਸਿਕਾਇਦ ਦਿੰਦੇ ਆ ਤੇ ਐ ਕਿ ਤੁਸੀਂ ਸਿੱਖੀ ਐਤ ਇਸ ਕਿ ਲੱਤ ਆਉਆ ਬਾਦਲ ਪਰਿਵਾਰ ਇੱਕੇ ਐਮਜ਼ ਤੇ ਗੱਲ ਕਰਦਾ ਰਿਹਾ ਅਸੀਂ ਦੋ ਸਾਲਾਂ 'ਚ 6 ਮੈਡੀਕਲ ਕਾਲਜ ਬਣਾਏ ਉਹ ਸਾਡੇ ਪ੍ਰਚਾਰਨ ਤੋਂ ਰਹੇਗੇ ਦੁਆਰੇ ਪੈਰ ਸਨਾ ਜਨਾ ਥੋੜੀਆ ਲੰਘ ਜਾਂਦੀ ਹੈ ਲਓ ਬਾਦਲ ਪਰਿਵਾਰ ਇੱਕੇ ਐਮਜ਼ ਤੇ ਗੱਲ ਕਰਦਾ ਰਿਹਾ ਅਸੀਂ ਦੋ ਸਾਲਾਂ 'ਚ 6 ਮੈਡੀਕਲ ਕਾਲਜ ਬਣਾਏ ਉਹ ਸਾਡੇ ਪ੍ਰਚਾਰਨ ਤੋਂ ਰਹੇਗੇ ਲਓ ਦੱਸੋ ਕਨੈਸਿਸ ਦੋ ਸਾਲਾਂ ਦੇ ਵਿੱਚ 6 ਹਸਪਤਾਲ ਬਣਾਏ ਕਹਿੰਦਾ ਬਾਦਕਾਂ ਵੱਲੋਂ ਇੱਕ ਪ੍ਰਚਾਰ ਕੀਤਾ ਗਿਆ ਐਮਜਾ ਹਸਪਤਾਲ ਦਾ ਕਹਿੰਦਾ ਸੱਥੋਂ ਪ੍ਰਚਾਰੇ ਨਹੀਂਗੇ ਪ੍ਰਚਾਰੇ ਤਾਂ ਤਾਂ ਜਾਣ ਜੇ ਤੁਸੀਂ ਕੁਝ ਬਣਾਇਆ ਹੋਵੇ ਪ੍ਰਚਾਰੇ ਤਾਂ ਤਾਂ ਜਾਣ ਜੇ ਹਕੀਕਤ ਲੋਕਾਂ ਨੂੰ ਦਿਸਦੀ ਹੋਵੇ ਠੀਕ ਆ ਵੀ ਤੁਸੀਂ ਇਹ ਕਹੋਗੇ ਅਸੀਂ ਝੂਠ ਮਾਰਨਾ ਭੁੱਲ ਗਏ ਲੋਕਾਂ ਨੂੰ ਘਬਰਾਹ ਕਰਨਾ ਭੁੱਲ ਗਏ ਇਹ ਗੱਲ ਨਹੀਂ ਤੁਸੀਂ ਕਹਦੇ ਅਸਲੀਅਤ ਤੇ ਆਓ ਛੇ ਹਸਪਤਾਲ ਸਾਨੂੰ ਦਿਖਾਓ ਵੀ ਕਿੱਥੇ ਬਣੇ ਨੇ ਹਸਪਤਾਲ ਪੰਜਾਬ ਦੇ ਵਿੱਚ ਇੱਕ ਦਿਖਾ ਦਿਓ ਛੇ ਵੀ ਛੱਡੋ ਇੱਕ ਹਸਪਤਾਲ ਦਿਖਾ ਦਿਓ ਜਿਹੜੇ ਪਹਿਲਾ ਵਾਲੇ ਹਸਪਤਾਲ ਨੇ ਉਹਨਾਂ ਦਾ ਵੀ ਬੁਰਾ ਹਾਲ ਆ ਉਹੀ ਹਾਲ ਆ ਜਿਹੜਾ ਪਹਿਲਾਂ ਸੀ ਪਹਿਲਾਂ ਵਾਲੀ ਸਰਕਾਰਾਂ ਉਹਦੇ ਜਿਹੜੇ ਨੇ ਸਕੂਲਾਂ ਦਾ ਸਿੱਖਿਆ ਨੂੰ ਲੈ ਕੇ ਉਹੀ ਹਾਲ ਆ ਤੇ ਇਹ ਬੜਾ ਇੱਕ ਦਰਦਾ ਪੰਜਾਬ ਦਾ ਪੰਜਾਬ ਦਾ ਜਿਹੜਾ ਪਾਣੀ ਆ ਉਹ ਮੁੱਕਣ ਦੇ ਕਿਨਾਰੇ ਆ ਅੱਜ ਲੋਕ ਮਖੌਲਾ ਕਰਦੇ ਨੇ ਬੇਸਕ ਕੇ ਇਸ ਚੀਜ਼ ਨੂੰ ਲੈ ਕੇ ਕਹਿੰਦੇ ਪਹਿਲਾਂ ਨਾਜ ਦੇ ਫਿਕਰ ਸਾਨੂੰ ਨਾਜ ਨਾ ਮੁੱਕ ਜੇ ਕਹਿੰਦੇ ਪਾਣੀ ਤਾਂ ਦੇਖੀ ਜੋ ਜਦੋਂ ਮੁੱਕੂਗਾ ਪਹਿਲਾ ਪਾਣੀ ਬਿਨਾ ਬੰਦਾ 1 ਮਿੰਟ ਨਹੀਂ ਸਾਹ ਸਕਦਾ ਹਾਲ ਆ ਉਹੀ ਹਾਲ ਆ ਜਿਹੜਾ ਪਹਿਲਾਂ ਸੀ ਪਹਿਲਾਂ ਵਾਲੀ ਸਰਕਾਰਾਂ ਨੂੰ ਦੇ ਜਿਹੜੇ ਨੇ ਸਕੂਲਾਂ ਦਾ ਸਿੱਖਿਆ ਨੂੰ ਲੈ ਕੇ ਉਹੀ ਹਾਲ ਆ ਤੇ ਇਹ ਬੜਾ ਇੱਕ ਦਰਦਾ ਪੰਜਾਬ ਦਾ ਪੰਜਾਬ ਦਾ ਜਿਹੜਾ ਪਾਣੀ ਆ ਉਹ ਮੁੱਕਣ ਦੇ ਕਿਨਾਰੇ ਆ ਅੱਜ ਲੋਕ ਮਖੌਲਾ ਕਰਦੇ ਨੇ ਬੇਸਕੇ ਇਸ ਚੀਜ਼ ਨੂੰ ਲੈ ਕੇ ਕਹਿੰਦੇ ਪਹਿਲਾਂ ਨਾਲ ਦੀ ਦੇ ਫਿਕਰਾ ਸਾਨੂੰ ਨਾਲ ਨਾ ਮੁੱਕ ਜੇ ਕਹਿੰਦੇ ਪਾਣੀ ਦਾ ਦੇਖੀ ਜੋ ਜਦੋਂ ਮੁੱਕੂਗਾ ਪਹਿਲਾ ਪਾਣੀ ਬਿਨਾ ਬੰਦਾ 1 ਮਿੰਟ ਨਹੀਂ ਸਾਹ ਸਕਦਾ ਪਾਣੀ ਨਾਲ ਪਹਿਲਾ ਮਰੂ ਕੇ ਅਨਾਜ ਬਿਨਾ ਅਨਾਜ ਦਾ ਸਰਕਾਰ ਕਹਿੰਦੀ ਹੈ 40 ਸਾਲ ਦਾ ਖਜ਼ਾਨਾ ਸਾਡੇ ਕੋਲ ਹੁੰਦਾਗਾ ਜੇ ਕੋਈ ਇਸ ਤਰ੍ਹਾਂ ਦੀ ਆਉਂਦੀ ਆ ਪਾਰਲੂ ਆਉਂਦੀ ਆ ਜਾਂ ਇਸ ਤਰ੍ਹਾਂ ਕੋਈ ਵੀ ਦਿੱਕਤ ਦਾ ਸਾਹਮਣਾ ਕਰਨਾ ਕਹਿੰਦੇ 40 ਸਾਲ ਤੱਕ ਦਾ ਉਹਨਾਂ ਕੋਲੇ ਅਨਾਜ ਹੈਗਾਗਾ ਪਾਣੀ ਦੱਸੋ ਪਾਣੀ ਤੁਸੀਂ ਕਿੱਥੇ ਸਾਂਭ ਕੇ ਰੱਖਿਆਗਾ ਜਿਹੜਾ ਕਿ ਤੁਸੀਂ ਪਾਣੀ ਮੁੱਕ ਗਿਆ ਤੇ ਤੁਸੀਂ ਉਹਨੂੰ ਉਹ ਕਰ ਦੋਗੇ ਤੇ ਗੱਲਾਂ ਬਹੁਤ ਨੇ ਇੱਕ ਬੇਨਤੀ ਹੈ ਭਵੰਤਮਾਨ ਨੂੰ ਦੁਬਾਰੇ ਫੇਰ ਕਿ ਜਿਹੜੇ ਤੁਸੀਂ ਜਿਵਣੀ ਚੋਣਾਂ ਦੇ ਲਈ ਜਲੰਧਰ ਡੇਰੇ ਲਾ ਰਹੇ ਹੋ ਜਲੰਧਰ ਘਰ ਦੇ ਵਿੱਚ ਕਹਿੰਦੇ ਤੁਸੀਂ ਰਹਿ ਰਹੇ ਹੋ ਇੱਥੇ ਮਰਜ਼ੀ ਰਹੋ ਤੁਹਾਡਾ ਪੰਜਾਬ ਆ ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ 5 ਸਾਲ ਤੁਹਾਨੂੰ ਕੋਈ ਬੁਲਾਉਣ ਵਾਲਾ ਨਹੀਂ ਕੋਈ ਤੁਹਾਨੂੰ ਸਵਾਲ ਕਰਨ ਵਾਲਾ ਨਹੀਂ 5 ਸਾਲਾਂ ਦੇ ਵਿੱਚ ਜਿਹੜਾ ਤੁਸੀਂ ਕਰਨਾ ਜੋ ਮਰਜ਼ੀ ਕਰ ਲਓ ਇਹ ਤਾਂ 5 ਸਾਲਾਂ ਤੋਂ ਬਾਅਦ ਜਿਹੜੀ 2027 ਦੇ ਵਿੱਚ ਇਲੈਕਸ਼ਨ ਆਉਗੀ ਉਦੋਂ ਲੋਕ ਉਦੋਂ ਫੈਸਲਾ ਕਰਦੇ ਹੁੰਦੇ ਨੇ ਜਿਸ ਤਰ੍ਹਾਂ ਹੁਣ ਭਾਈ ਸਰਬਜੀਤ ਸਿੰਘ ਫਰੀਦਕੋਟ ਵਾਲਿਆਂ ਨੇ ਫੈਸਲਾ ਕਰ ਦਿੱਤਾ ਖੰਡੂਰ ਸਾਹਿਬ ਵਾਲਿਆਂ ਨੇ ਫੈਸਲਾ ਕਰ ਦਿੱਤਾ ਇਹ ਫੈਸਲੇ ਇਸ ਤਰ੍ਹਾਂ ਹੀ ਹੋਣਗੇ ਜੇਕਰ ਤੁਸੀਂ ਜਨਤਾ ਨੂੰ ਬੇਕੂਫ ਬਣਾਉਂਦੇ ਰਹੇ ਤੁਸੀਂ ਕਹਿੰਦੇ ਸੀ ਆਟਾ ਦਾਲ ਪਿਆਹਾਇਆ ਹੋਇਆ ਆਟਾ ਤੁਹਾਡੇ ਬਾਰਾਂ ਦੇ ਮੂਹਰੇ ਗੱਡੀ ਲੱਗ ਜਾਏਗੀ ਭਵੰਤਮਾਨ ਦੀ ਦੱਸੋ ਕਿਹੜਾ ਘਰ ਆ ਜਿਹਦੇ ਘਰੇ ਬਾਰਗੇ ਗੱਡੀ ਲੱਗਦੀ ਆ ਦੱਸੋ ਕਿਹਦੇ ਕਰ ਆਟਾ ਤੁਸੀਂ ਕਹਿੰਦੇ ਜਿਹੜਾ ਡੀਪੋ ਹੋਲਡਰ ਹੋਊਗਾ ਮਾਲਕ ਉਹ ਤੁਹਾਡੇ ਘਰ ਛੱਡ ਕੇ ਜਾਊਗਾ ਸਾਡੇ ਕਰਮਚਾਰੀ ਆਉਣਗੇ ਤੁਹਾਡੇ ਕੋਲੇ ਗੱਡੀ ਖੜ੍ਹ ਜਾ ਕਰੋ ਬੜਾ ਕੁਝ ਤੁਸੀਂ ਜਿਹੜਾ ਇਹ ਲੋਕਾਂ ਨਾਲ ਇੱਕ ਦਗਾ ਕਮਾਈ ਹੈ ਇੱਕ ਝੂਠ ਫਰੇਬ ਮਾਰ ਕੇ ਜਿਹੜਾ ਤੁਸੀਂ ਸਰਕਾਰ ਬਣਾ ਲਈ 92 ਲੋ ਜਿਹੜੇ ਐਮਐਲਏ ਨੇ ਲੋਕਾਂ ਨੇ ਤੁਹਾਨੂੰ ਕੱਲੀ ਕੱਲੀ ਵੋਟ ਪਾਈ ਹੈ ਜਿਨ੍ਹਾਂ ਦੇ ਵਿੱਚੋਂ ਅਸੀਂ ਵੀ ਸ਼ਾਮਲ ਆ ਪਰ ਨਰਾਸ਼ਾ ਉਦੋਂ ਹੁੰਦੀ ਆ ਜਦੋਂ ਕੋਈ ਵੀ ਬੰਦਾ ਐਡਾ ਵੱਡਾ ਝੂਠਪਾਣ ਮਾਰ ਕੇ ਸਰਕਾਰ ਬਣ ਜਾਂਦੇ ਨਰੋਲ ਸਰਕਾਰ ਤੇ ਤੁਸੀਂ 2.5 ਸਾਲ ਤੋਂ ਉੱਪਰ ਦਾ ਸਮਾਂ ਲੰਘ ਚੁੱਕਿਆਗਾ ਕੰਮ ਮੈਨੂੰ ਇੱਕ ਨਹੀਂ ਦਿੰਦਾਗਾ ਤੁਸੀਂ ਨੌਕਰੀਆਂ ਕਿੰਨੇ ਆਈ ਜਾਂਦੇ 43000 ਨੌਕਰੀ ਮੇਰੇ ਤਹਲ ਤੱਕ ਸਾਡੇ ਪਿੰਡ ਤੱਕ ਕੋਈ ਨੌਕਰੀ ਮਿਲੀ ਨਹੀਂ ਉਹ ਤਾਂ ਆਟੋਮੈਟਿਕ ਹੀ ਨੇ ਕੋਈ ਸਰਕਾਰ ਹੋਵੇ ਹਰ ਸਰਕਾਰ ਨੌਕਰੀਆਂ ਕੱਢਦੀ ਆ ਹਰ ਸਰਕਾਰ ਵੇਲੇ ਭਰਤੀ ਹੁੰਦੇ ਨੇ ਯੋਗਤਾ ਅਨਸਾਰ ਜਿਨ੍ਹਾਂ ਦੀ ਉਹ ਭਰਤੀ ਹੁੰਦੇ ਨੇ ਚਲੋ ਇਹ ਮੰਨ ਲੈਂਦੇ ਆ ਤੁਸੀਂ ਕਹਿੰਦੇ ਕਿ ਹਸਪਤਾਲ ਨਹੀਂ ਚੱਲਦੀ ਦੱਸੋ ਕਿਹੜੇ ਥਾਣੇ ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਅਰਿਸਵਦਾ ਨਹੀਂ ਚਲਦੀ ਤੁਸੀਂ ਕਹਿ ਦਿਓ ਹਿੱਕ ਥਾਪੜ ਕੇ ਕਿ ਆਹ ਮਹਿਕਮੇ ਵਿੱਚ ਅਰਿਸਵਦਾ ਨਹੀਂ ਚਲਦੀ ਤਾਂ ਮੈਨੂੰ ਮੈਂ ਉਹੀ ਮਹਿਕਮੇ ਨੂੰ ਤੁਹਾਡੇ ਸਾਹਮਣੇ ਰਪਈਏ ਦੇਵਾਂਗਾ ਉਸੇ ਮਹਿਕਮੇ ਨੂੰ ਤੇ ਭੰਨਗੇ ਵੀ ਝੱਟ ਐ ਪੈਂਦੇ ਆ ਰੁਪਈਆ ਕਿੰਨੀ ਤਾਂ ਜਿਵੇਂ ਕਾਂ ਉਹਦੇ ਤੇ ਰੋਟੀ ਕਿੰਨੀ ਪੈਂਦੇ ਆ ਟੁੱਟ ਕੇ ਤੁਹਾਡਾ ਤਾਂ ਹੁਣ ਰੱਬ ਰੱਖੇਗਾ ਇੱਥੇ ਦਾ ਤਹਿਸੀਲਦਾਰ ਪਟਵਾਰੀ ਕਾਨੋਗੋ ਤੋਂ ਲੈ ਕੇ ਤੇ ਆ ਨਗਰ ਕੌਂਸਲਾਂ ਵਾਲੇ ਜਿਹੜੇ ਪ੍ਰਧਾਨ ਨੇ ਇਹਨਾਂ ਤੋਂ ਲੈ ਕੇ ਦੱਸੋ ਕਿਹੜਾ ਰਿਸਵਤ ਨਹੀਂ ਲੈਂਦਾ ਕਿਹੜੇ ਥਾਣੇ ਦੇ ਵਿੱਚ ਗੱਲ ਕਰਦੇ ਹੋ ਪੰਜਾਬ ਦੇ ਥਾਣਿਆਂ ਦੀ ਦੱਸੋ ਕਿਹੜਾ ਥਾਣੇਦਾਰ ਜਾਂ ਛੋਟੇ ਜਿਹੜੇ ਚਪਾਈ ਨੇ ਐਸਆਈ ਨੇ ਜਾਂ ਕੋਈ ਹੌਲਦਾਰ ਨੇ ਕਿਹੜਾ ਰੁਪਿਆ ਨਹੀਂ ਲੈਂਦਾ ਦੱਸੋ ਕਿਹੜੇ ਪਿੰਡ ਵਿੱਚ ਚਿੱਟਾ ਸਰਿਆਮ ਨਹੀਂ ਵਿਕਦਾ ਕੀ ਤੁਸੀਂ ਇਹ ਠੱਲ ਪਾਈ ਆ ਇਹਨਾਂ ਸਾਰੇ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਤੁਸੀਂ ਜਿਹੜੇ ਤੁਹਾਡਾ ਕੋਈ ਆ ਐਮਐਲਏ ਆ ਮੰਤਰੀ ਮੈਂ ਤਾਂ ਨਹੀਂ ਜਾਣਦਾ ਕਰਾ ਇਹ ਕਹਿੰਦਾ ਸੀ ਸਾਡੋਂ 6 ਹਸਪਤਾਲ ਬਣਾਏ ਨੇ ਸਾਨੂੰ ਅਸੀਂ ਦੱਸਣੋਂ ਰਹਿ ਗਏ ਕਹਿੰਦਾ ਪੰਜਾਬ ਕੰਨ ਇੱਕ ਗੱਲ ਤਾਂ ਹਾਸੇ ਵੀ ਆਉਂਦੀ ਆ ਉਹ ਬਣਾਏ ਹੁਣ ਤਾਂ ਲੋਕਾਂ ਨੂੰ ਦਿਸ ਜਾਣਗੇ ਤੁਹਾਨੂੰ ਕਹਿਣ ਦੀ ਕਿ ਲੋੜ ਪਊਗੀ ਐਂ ਕਹਦੋ ਤੂੰ ਸਿੱਧਾ ਵੀ ਅਸੀਂ ਝੂਠ ਮਾਰਨਾ ਭੁੱਲ ਗਏ ਇਹ ਤਾਂ ਗੱਲ ਤੁਹਾਡੀ ਜਿਹੜੀ ਹੈਗੀ ਆ ਇਹ ਮੰਨੀ ਜਾ ਸਕਦੀ ਸੀ ਤੇ ਲੋਕ ਮੰਨ ਨਹੀਂ ਲੈਂਦੇ ਲੋਕਾਂ ਨੇ ਕੀ ਦੇਖਣਾਗਾ ਪੰਜਾਬ ਜੋ ਮਰਜੀ ਹੋਈ ਜਾਵੇ ਲੋਕਾਂ ਨੇ ਤਾਂ ਆਪਣਾ ਆਲਾ ਦਵਾਲਾ ਬੀਨ ਨੂੰ ਦੇਖਦੇ ਲੋਕ ਤਾਂ ਐਡੇ ਉਹ ਵਿਚਾਰੇ ਭੋਲੇ ਭਾਲੇ ਨੇ ਧੰਨਵਾਦ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਕਮੈਂਟ ਕਰਕੇ ਦੱਸਣਾ ਕਿ ਗਰੀਬਾਂ ਦੇ ਲਈ ਇਹ ਸਰਕਾਰ ਨੇ ਕੀ ਕੀਤਾ ਜੇ ਨਹੀਂ ਕੀਤਾ ਤਾਂ ਵੀ ਤੁਸੀਂ ਆਪਣੇ ਕਮੈਂਟ ਲਿਖੋ ਤੇ ਆਉਣ ਵਾਲਾ ਜਿਹੜਾ ਇੱਕ ਹੋਰ ਨਵੀਂ ਖਬਰ ਦੇ ਨਾਲ ਮਿਲਦਾ ਤੁਹਾਨੂੰ ਤੁਸੀਂ ਦੇਖਦੇ ਰਹੋ ਪੰਜਾਬੀ ਵਿਰਸਾ ਟੀਵੀ ਮੈਂ ਹਾਂ ਮਕਰਮ ਸਿੰਘ ਓਬਾ ਧੰਨਵਾਦ ਵੈਦਿਕਾ ਕਾਲਸਾਸ ਰਿਵੈਜੀ ਕੀ ਫਤੇ